ਕਪੂਰਥਲਾ ਦੀ ਅਦਾਲਤ ਤੋਂ ਹੁਸ਼ਿਆਰਪੁਰ ਜੇਲ੍ਹ ਲਿਜਾਂਦੇ ਸਮੇਂ ਆਦਮਪੁਰ ਨੇੜੇ ਹਿਰਾਸਤ 'ਚੋਂ ਨਾਬਾਲਗ ਮੁਲਜ਼ਮ ਦੇ ਫਰਾਰ ਹੋ ਜਾਣ ਤੋਂ ਬਾਅਦ ਹੁਸ਼ਿਆਰਪੁਰ ਜ਼ਿਲ੍ਹੇ ਦੇ ਦੋ ਪੁਲਿਸ ਅਧਿਕਾਰੀ ਮ੍ਰਿਤਕ ਹਾਲਤ ਵਿੱਚ ਪਾਏ ਗਏ। ਇਹ ਘਟਨਾ jalandhar ਦਿਹਾਤੀ ਪੁਲਿਸ ਦੇ ਅਧਿਕਾਰ ਖੇਤਰ ਦੇ ਵਿੱਚ ਵਾਪਰੀ। ਪੁਲਿਸ ਟੀਮ ਦੋ ਨਾਬਾਲਗ ਮੁਲਜ਼ਮਾਂ ਨੂੰ ਲੈ ਕੇ ਜਾ ਰਹੀ ਸੀ, ਜਿਨ੍ਹਾਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਦਰਜ ਸੀ। ਇੱਕ ਦੇ ਉੱਤੇ ਜਬਰ ਜਨਾਹ ਦਾ ਪਰਚਾ ਦਰਜ ਸੀ। jalandhar ਦਿਹਾਤੀ ਦੇ ਸੀਨੀਅਰ ਕਪਤਾਨ ਪੁਲਿਸ ਹਰਕਮਲਪ੍ਰੀਤ ਸਿੰਘ ਖੱਖ ਨੇ ਦੱਸਿਆ ਕਿ ਘਟਨਾ ਦੀ ਸੂਚਨਾ ਮਿਲਣ ਤੇ ਡੀਐਸਪੀ ਤੇ ਐਸਐਚਓ ਪੁਲਿਸ ਟੀਮ ਸਮੇਤ ਮੌਕੇ ਤੇ ਪਹੁੰਚੇ ਤੇ ਤੁਰੰਤ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਉੱਥੇ ਹੀ ਇਹਨਾਂ ਦੇ ਮ੍ਰਿਤਕ ਹੋਣ ਬਾਰੇ ਵੱਡਾ ਖੁਲਾਸਾ ਹੋਇਆ।
ਕੱਲ੍ਹ ਸ਼ਾਮ ਨੂੰ ਲੇਟ ਇਨ ਦਾ ਈਵਨਿੰਗ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਪੁਲਿਸ ਸਟੇਸ਼ਨ ਆਦਮਪੁਰ ਦੇ ਵਿੱਚ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਤਿੰਨ ਮੁਲਾਜ਼ਮ ਆਪਣੇ ਦੋ ਕੈਦੀਆਂ ਨੂੰ ਨਾਲ ਲੈ ਕੇ ਪੇਸ਼ੀ, ਉਹਨਾਂ ਦੀ ਕੋਰਟ ਅਪੀਅਰੈਂਸ ਸੀਗੀ ਕਪੂਰਥਲਾ ਜ਼ਿਲ੍ਹੇ 'ਚ, ਉਹ ਉਹਨਾਂ ਦੀ ਪੇਸ਼ੀ ਕਰਵਾ ਕੇ ਵਾਪਸ ਆ ਰਹੇ ਸੀ। ਉਹਨਾਂ ਦੇ ਵਿੱਚੋਂ ਇੱਕ ਜਿਹੜਾ ਮੁਲਜ਼ਮ ਹੈਗਾ ਉਹ ਭੱਜ ਗਿਆ, ਅਮਨਦੀਪ ਸਿੰਘ ਏਲੀਅਸ ਕਾਲੂ। ਇਹਦੇ ਉੱਪਰ ਇਹ ਜੁਵਨਾਈਲ ਸੀਗਾ, 17 ਸਾਲ ਇਹਦੀ ਉਮਰ ਸੀ ਤੇ ਕਪੂਰਥਲੇ 'ਚ ਇਹਦੇ 'ਚ ਮਰਡਰ ਦਾ ਪਰਚਾ ਦਰਜ ਸੀਗਾ। ਦੂਸਰਾ ਅਕਿਊਜ਼ ਜਿਹੜਾ ਦੇਵ ਕੁਮਾਰ ਸੀਗਾ, ਉਹਦੇ ਉੱਪਰ ਰੇਪ ਦਾ ਪਰਚਾ ਦਰਜ ਸੀਗਾ। ਇਹ ਦੋ ਮੁਲਜ਼ਮਾਂ ਨੂੰ ਸਾਡੇ ਤਿੰਨ ਮੁਲਾਜ਼ਮ ਜਿਹੜੇ ਹੈਗੇ ਆ ਉਹ ਪੇਸ਼ੀ ਤੋਂ ਭੁਗਤਾ ਕੇ ਲਿਆ ਰਹੇ ਸੀਗੇ। ਆਦਮਪੁਰ ਆ ਕੇ ਉੱਥੇ ਥੋੜ੍ਹਾ ਕੰਜੈਸ਼ਨ ਸੀ ਟ੍ਰੈਫਿਕ ਦਾ, ਗੱਡੀ ਹੌਲੀ ਹੋ ਗਈ। ਇਹ ਸਮਾਰਟਲੀ ਇਹ ਬੰਦਾ ਜਿਹੜਾ ਅਮਨਦੀਪ ਏਲੀਅਸ ਕਾਲੂ ਹੈਗਾ, ਇਹ ਉੱਥੋਂ ਭੱਜ ਗਿਆ ਗੱਡੀ 'ਚੋਂ। ਸਾਡੇ ਦੋ ਜਿਹੜੇ ਮੁਲਾਜ਼ਮ ਸੀਗੇ, ਪ੍ਰੀਤਮ ਦਾਸ ਐਂਡ ਜੀਵਨ ਲਾਲ, ਉਹਨਾਂ ਨੇ ਕਿਸੇ ਕੋ ਹੈਲਪ ਲਈ ਮੋਟਰਸਾਈਕਲ ਲਿਆ ਔਰ ਉਹਦੇ ਪਿੱਛੇ ਇਹਨਾਂ ਦਾ ਕੀਤਾ, ਉਹਨਾਂ ਨੇ ਕੋਸ਼ਿਸ਼ ਕੀਤੀ ਇਹਨੂੰ ਫੜਨ ਦੀ, ਬਟ ਉਹਨਾਂ ਕੋਲ ਬੰਦਾ ਫੜਿਆ ਨਹੀਂ ਗਿਆ। ਜਿਹੜਾ ਤੀਸਰਾ ਸਾਡਾ ਮੁਲਾਜ਼ਮ ਸੀ, ਉਹਨੇ ਇੱਕ ਅਕਿਊਜ਼ਡ ਨੂੰ, ਜਿਹੜਾ ਦੂਸਰਾ ਰੇਪ ਦਾ ਅਕਿਊਜ਼ ਸੀ, ਉਹਨੂੰ ਫੜ ਕੇ ਪੁਲਿਸ ਸਟੇਸ਼ਨ ਆਦਮਪੁਰ ਲੈ ਗਿਆ। ਇਹਨਾਂ ਦੋ ਮੁਲਾਜ਼ਮਾਂ ਦਾ, ਥਾਣੇਦਾਰਾਂ ਦਾ ਬਾਅਦ ਦੇ ਵਿੱਚ ਇਤਲਾਹ ਆਉਂਦੀ ਹੈਗੀ ਹੈ ਰੇਲਵੇ ਸਟੇਸ਼ਨ ਆਦਮਪੁਰ ਤੋਂ, ਨਰੇਸ਼ ਰਾਜੂ ਜੀ ਨੇ ਜਿਹੜੇ ਸਟੇਸ਼ਨ ਮਾਸਟਰ ਹੈਗੇ ਆ, ਵੀ ਸਾਡੇ ਇੱਥੇ ਕੋਈ ਡੈੱਡ ਬੋਡੀਜ਼ ਪਈਆਂ ਹੈਗੀਆਂ। ਉਹਦੇ ਤੋਂ ਪਹਿਲਾਂ ਇੱਕ ਬੋਡੀ ਮਿਲੀ, ਫਿਰ ਦੂਸਰੀ ਬੋਡੀ ਮਿਲੀ ਔਰ ਅਨਫੋਰਚੂਨੇਟਲੀ ਇਹ ਦੋਨੇ ਸਾਡੇ ਜਿਹੜੇ ਮੁਲਾਜ਼ਮ ਸੀਗੇ, ਇਹਨਾਂ ਨੇ ਉੱਥੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਜਿਹੜੀ ਆ ਸੁਸਾਈਡ ਕਰ ਲਈ। ਇਮੀਡੀਏਟਲੀ ਉੱਥੇ ਰਸ਼ ਕੀਤਾ ਗਿਆ, ਸਾਡੀ ਸਾਇੰਟੀਫਿਕ ਟੀਮਾਂ ਗਈਆਂ ਸਾਰੀਆਂ। ਅਸੀਂ ਪੂਰੀ ਤਫਤੀਸ਼ ਜਿਹੜੀ ਹੈ ਸਾਇੰਟੀਫਿਕਲੀ ਕਰ ਰਹੇ ਹੈਗੇ ਆ ਕਾਜ਼ ਆਫ ਜਿਹੜਾ ਇੰਸੀਡੈਂਟ ਉਹਨੂੰ ਲੱਭਣ ਲਈ। ਬਟ ਹੁਣ ਤੱਕ ਪ੍ਰੀਲਿਮਿਨਰੀ ਜੋ ਵੀ ਸਾਹਮਣੇ ਆਇਆ ਹੈਗਾ ਉਹ ਇਹੀ ਹੈਗਾ ਵੀ ਇੱਕ ਬੰਦਾ ਭੱਜ ਗਿਆ, ਇਹਨਾਂ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼, ਫੜਨ ਦੀ ਕੋਸ਼ਿਸ਼ ਕੀਤੀ। ਜਦੋਂ ਇਹਨਾਂ ਕੋਲ ਨਹੀਂ ਫੜਿਆ ਔਰ ਇਹਨਾਂ ਦੇ ਇਹਨਾਂ ਨੂੰ ਲੱਗਿਆ ਵੀ ਇਹ ਇੱਕ ਬੜਾ ਸੀਰੀਅਸ ਜੁਰਮ ਦਾ ਜਿਹੜਾ ਅਕਿਊਜ਼ਡ ਹੈਗਾ ਸਾਡੇ ਕੋਲੋਂ ਚਲੇ ਗਿਆ ਤੇ ਆਊਟ ਆਫ that frustration ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਉੱਥੇ ਇਹਨਾਂ ਦੀ ਡੈਥ ਹੋ ਗਈ। ਦੋਨਾਂ ਦੀ ਡੈੱਡ ਬੋਡੀਜ਼ ਜਿਹੜੀਆਂ ਹੈਗੀਆਂ ਉਹ ਕਬਜ਼ੇ 'ਚ ਲੈ ਕੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ GRP ਵੱਲੋਂ। ਅਸੀਂ ਉਹਨੂੰ ਅਸਿਸਟ ਕਰ ਰਹੇ ਹੈਗੇ ਹਾਂ, ਸਾਡੀ ਪੁਲਿਸ ਆਦਮਪੁਰ ਵਾਲੀ। ਜਿਹੜਾ ਬੰਦਾ ਮੁਲਜ਼ਮ ਭੱਜਿਆ ਉਹ 'ਤੇ ਅਸੀਂ FIR lodge ਕੀਤੀ ਹੈਗੀ ਆ ਪੁਲਿਸ ਕਸਟਡੀ ਤੋਂ ਭੱਜਣ ਦੀ। ਉਹਨੂੰ ਫੜਨ ਲਈ ਅੱਡ ਅੱਡ ਟੀਮਾਂ ਬਣਾਈਆਂ ਗਈਆਂ। ਕਪੂਰਥਲੇ ਜ਼ਿਲ੍ਹੇ ਨੂੰ ਉਹ ਬਿਲੋਂਗ ਕਰਦਾ, ਉੱਥੇ ਦੀ ਪੁਲਿਸ ਨੂੰ ਵੀ ਔਨ ਬੋਰਡ ਕੀਤਾ ਗਿਆ, ਉਹਨਾਂ ਨੂੰ ਇਤਲਾਹ ਕੀਤੀ ਗਈ। ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਕਿਉਂਕਿ ਵੱਖ-ਵੱਖ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਆ ਰਹੀਆਂ ਖਬਰਾਂ, ਮੈਂ ਉਹਨਾਂ ਲਈ ਇਹ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਹੈਗਾ ਵੀ ਇਹ ਬੜਾ ਅਨਫੋਰਚੂਨੇਟ ਹੈਗਾ, ਪਰ ਸਮਾਜ ਦੇ ਵਿੱਚ ਪੁਲਿਸ ਵੀ ਸਮਾਜ ਦਾ ਇੱਕ ਅੰਗ ਹੈਗਾ। ਕਿਤੇ ਵੀ ਕੋਈ ਇੱਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ, ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹੈਗੇ ਹਰੇਕ ਐਂਗਲ ਤੋਂ। ਬੋਰਡ ਬਣਾਇਆ ਗਿਆ ਡਾਕਟਰਾਂ ਦਾ ਉਹਨਾਂ ਦੇ ਪੋਸਟਮਾਰਟਮ ਲਈ ਤਾਂ ਕਿ ਐਗਜ਼ੈਕਟ ਕਾਜ਼ ਆਫ ਡੈਥ ਜਿਹੜੀ ਹੈਗੀ ਉਹਦਾ ਪਤਾ ਲੱਗੇ। ਫੈਮਿਲੀ ਸਾਡੀਆਂ ਹੈਗੀਆਂ, ਸਾਡਾ ਉਹ ਪਰਿਵਾਰ ਦੇ ਮੈਂਬਰ ਸੀਗੇ, ਉਹਨਾਂ ਨੂੰ ਅਸੀਂ ਪੂਰੇ ਸਰਕਾਰੀ ਸਨਮਾਨ ਦੇ ਨਾਲ ਜਿਹੜਾ ਹੈਗਾ ਆ ਉਹ ਉਹਨਾਂ ਦੇ ਲਾਸਟ ਰਾਈਟ ਜਿਹੜੇ ਅਸੀਂ ਪਰਫੋਰਮ ਕਰਾਂਗੇ। ਰਾਤ ਹੀ ਉਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਹੈਗੇ ਉਹ ਅਸੀਂ ਬੁਲਾ ਲਏ ਸੀਗੇ, ਉਹਨਾਂ ਨੇ ਇਹ ਸਾਰਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਅਸੀਂ ਸਾਰੀ ਕਾਰਵਾਈ ਕੀਤੀ ਹੈਗੀ ਹੈ। ਔਰ ਮੈਂ ਬਾਕੀਆਂ ਨੂੰ ਵੀ ਕਹੂੰਗਾ ਵੀ ਪ੍ਰਾਈਵੇਸੀ ਨੂੰ ਜਿਹੜੀ ਹੈਗੀ ਹੈ ਹਰੇਕ ਦੇ ਨੂੰ ਉਹਨੂੰ ਸਿਕਿਉਰ ਕਰਨਾ ਚਾਹੀਦਾ ਹੈਗਾ ਤੇ ਉਸੇ ਤਰੀਕੇ ਦੇ ਨਾਲ ਇਸ ਅਨਫੋਰਚੂਨੇਟ ਇੰਸੀਡੈਂਟ ਜਿਹੜਾ ਹੈਗਾ ਇਹਦੇ ਬਾਰੇ ਵੀ ਜਿਹੜੀਆਂ ਰਿਊਮਰਸ ਹੈਗੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ, ਜੋ ਸੱਚਾਈ ਹੈ ਉਹਦੇ ਉੱਪਰ ਗੱਲ ਹੋਣੀ ਚਾਹੀਦੀ।
ਐਸਐਸਪੀ ਖੱਖ ਨੇ ਕਿਹਾ ਕਿ ਪੁਲਿਸ ਇਸ ਮਾਮਲੇ ਨੂੰ ਜਲਦ ਹੱਲ ਕਰਨ ਤੱਕ ਪਹੁੰਚਾਉਣ ਲਈ ਹੁਸ਼ਿਆਰਪੁਰ ਪੁਲਿਸ ਨਾਲ ਪੂਰੇ ਤਾਲਮੇਲ ਨਾਲ ਕੰਮ ਕਰ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।